ਇਹ ਪਿੰਗਲਵਾੜੇ ਵਾਲਾ ਜਿਹੜਾ ਕੇਸ ਹੈ, ਇਹ 8 ਤਾਰੀਖ ਨੂੰ ਮੁਕੱਦਮਾ ਨੰਬਰ 3 ਪੁਲਿਸ ਸਟੇਸ਼ਨ ਏ-ਡਿਵੀਜ਼ਨ ਦੇ ਵਿੱਚ ਦਰਜ ਹੋਇਆ ਸੀ। ਇਸ ਦੇ ਵਿੱਚ ਸਾਨੂੰ ਇਹ ਖਬਰ ਮਿਲੀ ਸੀ ਕਿ ਜਿਹੜਾ ਪਿੰਗਲਵਾੜਾ ਚੈਰੀਟੇਬਲ ਟਰਸਟ ਹੈ, ਉੱਥੇ ਜਿਵੇਂ ਜੋ ਅਕਾਊਂਟੈਂਟ ਹੁੰਦਾ ਹੈ, ਉਹ ਡੋਨੇਸ਼ਨ ਦਾ ਜਿਹੜਾ ਪੈਸਾ ਉਹਨਾਂ ਕੋਲ ਆਉਂਦਾ ਹੈ, ਜਿਹੜੇ ਬੰਦੇ ਡੋਨੇਟ ਕਰਕੇ ਜਾਂਦੇ ਹੈ, ਉਹਨਾਂ ਦਾ ਪੈਸਾ ਉਹਨਾਂ ਨੇ ਇਕੱਠਾ ਕਰਕੇ ਆਪਣੇ ਡਰੋਰ ਵਿੱਚ ਰੱਖਿਆ ਸੀ। ਤੇ ਉਹਨਾਂ ਨੂੰ 8 ਤਾਰੀਖ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਜੋ ਪੈਸਾ ਉਹਨਾਂ ਨੇ ਉੱਥੇ ਰੱਖਿਆ ਸੀ, ਉਹ ਪਿਛਲੀ ਰਾਤ ਨੂੰ ਚੋਰੀ ਹੋ ਗਿਆ। ਤੇ ਜਦੋਂ ਸਾਡੀ ਟੀਮ ਨੂੰ ਇਹ ਇਨਫੋਰਮੇਸ਼ਨ ਮਿਲੀ ਤੇ ਆਪਣੇ ਐਸਐਚਓ ਸਾਹਿਬ ਤੇ ਚੌਂਕੀ ਇੰਚਾਰਜ ਉਸ ਵੇਲੇ ਮੌਕੇ ਤੇ ਪਹੁੰਚੇ। ਮੌਕੇ ਤੇ ਉਹਨਾਂ ਨੇ ਇਨਫੋਰਮੇਸ਼ਨ ਕਲੈਕਟ ਕੀਤੀ ਤੇ ਮੌਕੇ ਨੂੰ ਦੇਖਿਆ, ਤੇ ਉਸ ਤੋਂ ਬਾਅਦ ਅਸੀਂ ਡਿਸਕਸ ਕਰਕੇ ਇਹੀ ਸਾਨੂੰ ਲੱਗਿਆ ਕਿ ਕੋਈ ਅੰਦਰੋਂ ਵਾਲਾ ਬੰਦਾ ਜਿਹਨੂੰ ਇਹ ਇਨਫੋਰਮੇਸ਼ਨ ਹੋਊਗੀ, ਉਹਦਾ ਕੰਮ ਹੋ ਸਕਦਾ ਹੈ। ਤੇ ਅਸੀਂ 8 ਤਾਰੀਖ ਨੂੰ ਪੂਰਾ ਦਿਨ ਐਸਐਚਓ ਸਾਹਿਬ ਦੀ ਟੀਮ ਤੇ ਚੌਕੀ ਇੰਚਾਰਜ ਸਾਹਿਬ ਉੱਥੇ ਨਾਲ ਹੀ ਸੀਗੇ, ਤੇ ਸਾਰਾ ਦਿਨ ਉਹਦੀ ਤਹਿਕੀਕਾਤ ਕਰਕੇ, ਸਾਰੇ ਵਰਕਰਾਂ ਦੀ ਡਿਟੇਲ ਲੈ ਕੇ, ਪੁੱਛਗਿੱਛ ਕਰਕੇ, ਤੇ ਅਗਲੇ ਦਿਨ ਸਾਨੂੰ ਲੀਡ ਮਿਲੀ ਕਿ ਉਹਨਾਂ ਦਾ ਜਿਹੜਾ ਵਰਕਰ ਹੈ ਸ਼ਸ਼ੀ ਕੁਮਾਰ, ਉਹਨੇ ਹੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਜਦੋਂ ਉਸ ਤੋਂ ਪੁੱਛਗਿੱਛ ਕੀਤੀ ਤੇ ਇਹ ਪਤਾ ਲੱਗਿਆ ਜਿਹੜਾ ਸ਼ਸ਼ੀ ਕੁਮਾਰ ਹੈ, ਉਹ ਕਰੀਬ ਕਰੀਬ 38 ਸਾਲ ਦਾ ਬੰਦਾ ਹੈ, ਪੰਜਵੀਂ ਪਾਸ ਹੈ ਤੇ ਉਹ ਆਪਣੇ ਪਰਿਵਾਰ ਨਾਲ ਇੱਥੇ ਹੀ ਰਹਿੰਦਾ, ਬਟ ਉਹਦਾ ਬੈਕਗ੍ਰਾਉਂਡ ਜੋ ਯੂਪੀ ਬਰੇਲੀ ਦਾ ਹੈ। ਤੋ ਇੱਥੇ ਉਹ ਪਿੰਗਲਵਾੜਾ ਚੈਰੀਟੇਬਲ ਟਰਸਟ ਤੇ ਸਫਾਈ ਦਾ ਕੰਮ ਕਰਦਾ ਸੀ 2016 ਤੋਂ ਲੈ ਕੇ, ਤੇ ਉਹਦੇ ਤੇ ਕਰਜ਼ਾ ਚੜਿਆ ਹੋਇਆ ਸੀ ਜਿਵੇਂ ਉਹਨੇ ਦੱਸਿਆ। ਤੋ ਕਰਜ਼ਾ ਤਾਰਨ ਲਈ ਉਹ ਕਹਿੰਦਾ ਮੇਰੇ ਕੋਲ ਫੰਡਸ ਨਹੀਂ ਸੀਗੇ ਔਰ ਮੇਰੇ ਤੇ ਪ੍ਰੈਸ਼ਰ ਥਾ ਕਿ ਜਲਦੀ ਤੋਂ ਜਲਦੀ ਮੈਂ ਆਪਣਾ ਕਰਜ਼ਾ ਤਾਰਾਂ। ਤੇ ਜਦੋਂ ਮੈਂ ਦੇਖਿਆ ਕਿ ਉਸ ਦਿਨ ਜਿਹੜੀ ਪੂੰਜੀ ਇਕੱਠੀ ਹੋਈ ਹੈ ਡੋਨੇਸ਼ਨ ਦੀ, ਉਹ ਉਹਨੇ ਡਰੋਰ ਦੇ ਵਿੱਚ ਰੱਖੀ ਹੈ, ਤਾਂ ਇਹਦੀ ਨਜ਼ਰ ਉਸ ਤੇ ਸੀ ਤੇ ਰਾਤ ਨੂੰ 6 ਘੰਟੇ ਉੱਥੇ ਹੀ ਰਿਹਾ ਤੇ ਇਹਨੇ ਕੋਈ ਐਕਟੀਵਿਟੀ ਕੀਤੀ ਨਹੀਂ। ਤੇ ਰਾਤ ਨੂੰ ਜਦ ਸਾਰਾ ਸੁਨਸਾਨ ਹੋ ਗਿਆ, 2:30-3 ਵਜੇ ਦੇ ਆਸ-ਪਾਸ, ਇਹ ਜਿਹੜਾ ਕੈਸ਼ ਹੈ ਉਹ ਆਪਣੇ ਬੈਗ ਦੇ ਵਿੱਚ ਪਾ ਕੇ 2:30-3 ਵਜੇ ਉੱਥੋਂ ਭੱਜ ਗਿਆ। ਫਿਰ ਦੂਸਰਾ ਜਿਹੜਾ ਆਪਣਾ ਕੇਸ ਹੈ, ਉਹ ਮੁਕੱਦਮਾ ਨੰਬਰ 2 ਜਿਹੜਾ 7 ਤਾਰੀਖ ਨੂੰ ਦਰਜ ਹੋਇਆ ਸੀ। ਮੈਂ ਪਹਿਲਾਂ ਵੀ ਇਹਦੇ ਬਾਰੇ ਬਰੀਫ ਕੀਤਾ ਸੀ ਕਿ ਇੱਕ ਜਿਹੜੀ ਫੈਮਿਲੀ ਸੀ, ਉਹ ਕਸ਼ਮੀਰ ਤੋਂ ਆਈ ਸੀ ਇੱਥੇ ਆਪਣੇ ਫਾਦਰ ਨੂੰ ਮਿਲਣ, ਤੇ ਉਹਦੇ ਫਾਦਰ ਆਪਣੇ ਇੱਥੇ ਰਿਕਸ਼ਾ ਚਲਾਉਣ ਦਾ ਕੰਮ ਕਰਦੇ ਆ। ਤੇ 4 ਤਾਰੀਖ ਨੂੰ ਉਹ ਸਾਰੀ ਫੈਮਿਲੀ ਕਸ਼ਮੀਰ ਤੋਂ ਇੱਥੇ ਆਈ ਉਹਨਾਂ ਨੂੰ ਮਿਲਣ, ਤੇ 7 ਤਾਰੀਖ ਨੂੰ ਇਹਨਾਂ ਨੇ ਵਾਪਸ ਜਾਣਾ ਸੀਗਾ। ਤੇ ਇਹ ਕਸ਼ਮੀਰ ਤੋਂ ਜਦੋਂ ਆਏ, ਇਹਨਾਂ ਨੂੰ ਲੱਗਿਆ ਕਿ 2-3 ਦਿਨ ਘਰ ਖਾਲੀ ਰਹੂਗਾ ਤੇ ਆਪਣਾ ਸਾਰਾ ਕੈਸ਼ ਜਿਹੜਾ ਜੁਐਲਰੀ ਹੈ, ਥੋੜਾ ਬਹੁਤ ਕੈਸ਼ ਹੈ, ਉਹ ਅਸੀਂ ਨਾਲ ਲੈ ਕੇ ਚੱਲੀਏ, ਕਿਉਂਕਿ ਇੱਥੇ ਭਰੋਸਾ ਨਹੀਂ ਹੈ, ਪਿੱਛੇ ਤੋਂ ਕੁਝ ਵੀ ਹੋ ਸਕਦਾ ਹੈ। ਤੇ ਜਦੋਂ ਆਏ, ਅਨਫੋਰਚੂਨੇਟਲੀ ਜਦੋਂ 7 ਤਾਰੀਖ ਨੂੰ ਸਵੇਰੇ ਜਾਣ ਲੱਗੇ ਆਪਣੇ ਫਾਦਰ ਦੀ ਰਿਕਸ਼ਾ ਤੇ ਚੜ੍ਹ ਕੇ, ਤੇ ਜਿਹੜੀ ਲੇਡੀ ਸੀ ਉਹਨੇ ਆਪਣਾ ਪਰਸ ਬਾਹਰ ਦੀ ਤਰਫ ਲਟਕਾਇਆ ਹੋਇਆ ਸੀ ਤੇ ਪਿੱਛੋਂ ਇੱਕ ਸਕੂਟੀ ਵਾਲਾ ਮੁੰਡਾ ਆ ਕੇ ਉਹਦਾ ਪਰਸ ਸਨੈਚ ਕਰਕੇ ਲੈ ਗਿਆ। ਤੇ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਆਪਣੇ PS A-Divivsion ਦੀ ਟੀਮ ਤੇ ਚੌਂਕੀ ਇੰਚਾਰਜ ਸਾਹਿਬ ਦੀ ਟੀਮ ਉੱਥੇ ਕੈਮਰੇ ਚੈੱਕ ਕਰਨ ਤੇ ਲੱਗ ਗਈ। ਤੇ ਸਾਨੂੰ ਇਸ ਦੇ ਵਿੱਚ ਕਾਫੀ ਚੈਲੰਜ ਆਏ, ਕਿਉਂਕਿ ਤੁਹਾਨੂੰ ਪਤਾ ਹੈ ਸਵੇਰੇ ਦਾ ਟਾਈਮ ਫੋਗ ਦਾ ਹੁੰਦਾ ਹੈ, ਫੋਗ ਦੇ ਵਿੱਚ ਸਾਨੂੰ ਕੈਮਰੇ ਚੈੱਕ ਕਰਨ ਦੇ ਵਿੱਚ ਕਾਫੀ ਪ੍ਰੋਬਲਮ ਆਉਂਦੀ ਹੈ। ਬਟ ਫਿਰ ਵੀ ਸਾਰਾ ਦਿਨ ਲੱਗ ਕੇ ਇਸ ਦੇ ਵਿੱਚ ਥੋੜਾ ਟਾਈਮ ਲੱਗਿਆ। 2 ਦਿਨ ਦੇ ਵਿੱਚ ਸਾਡੀ ਟੀਮ ਨੇ ਸਫਲਤਾ ਹਾਸਿਲ ਕੀਤੀ ਹੈ ਤੇ ਉਸ ਬੰਦੇ ਨੂੰ ਵੀ ਰਾਉਂਡ ਅਪ ਕੀਤਾ ਗਿਆ ਹੈ।